ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਖਾਲਸਾ ਜੀ ਸਤਿਗੁਰੂ ਸਮਰੱਥ ਨੇ। ਸਤਿਗੁਰ ਦੇ ਚਰਨਾਂ ਵਿੱਚੋਂ ਸਭੇ ਅੰਮ੍ਰਿਤ ਪ੍ਰਾਪਤ ਹੁੰਦੇ, ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਦੁੱਖਾਂ ਦਾ ਨਾਸ਼ ਹੁੰਦਾ। ਐਸੇ ਸਤਿਗੁਰੂ ਜੀ ਸਮਰੱਥ ਹਨ। ਮਹਾਰਾਜ ਦੀ ਚਰਨ ਸ਼ਰਨ ਵਿੱਚ ਜਾ ਕੇ ਖਾਲਸਾ ਜੀ ਪਤਾ ਲੱਗਦਾ ਹੈ ਕਿ ਅਸੀਂ ਕਿੱਥੋਂ ਆਏ ਹਾਂ, ਕੀ ਕਰਨ ਵਾਸਤੇ ਆਏ ਹਾਂ ਤੇ ਕੀ ਕਰਕੇ ਇੱਥੋਂ ਜਾਣਾ ਤੇ ਕਿੱਥੇ ਜਾਣਾ। ਸੋ ਇਹ ਸਾਰਾ ਗਿਆਨ ਸਤਿਗੁਰ ਦੇ ਚਰਨਾਂ ਵਿੱਚੋਂ ਪ੍ਰਾਪਤ ਹੁੰਦਾ। ਜੇ ਗੁਰੂ ਨਹੀਂ ਤੇ ਖਾਲਸਾ ਜੀ ਕੱਖ ਵੀ ਨਹੀਂ। ਵੱਡੇ ਤੋਂ ਵੱਡੇ ਦੇਵੀ ਦੇਵਤੇ ਖਾਲਸਾ ਜੀ ਮੂੰਹ ਦੀਆਂ ਖਾਣੀਆਂ ਪਈਆਂ ਨੇ ਵੱਡੇ ਵੱਡੇ ਰਿਸ਼ੀਆਂ ਨੂੰ, ਜਿਨ੍ਹਾਂ ਦਾ ਕੋਈ ਗੁਰੂ ਨਹੀਂ। ਨਾਰਦ ਦਾ ਖਾਲਸਾ ਜੀ ਕੋਈ ਗੁਰੂ ਨਹੀਂ ਸੀ ਤੇ ਕਿੰਨਾ ਦੁੱਖ ਭੋਗਣਾ ਪਿਆ। ਸੋ ਇਸੇ ਪ੍ਰਕਾਰ ਗੁਰੂ ਤੋਂ ਬਿਨਾਂ ਗਤੀ ਨਹੀਂ ਹੁੰਦੀ। ਹੇ ਕਲਯੁਗ ਦੇ ਲੋਕੋ, ਧੰਨ ਗੁਰੂ ਨਾਨਕ ਸਾਹਿਬ ਪੂਰੇ ਸਤਿਗੁਰੂ ਹਨ। ਸਤਿਗੁਰ ਦੇ ਚਰਨ ਸ਼ਰਨਾਂ ਵਿੱਚ ਜੁੜਨਾ ਕਰੀਏ। ਭਾਈ ਗੁਰਸਿੱਖੀ ਕੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚ ਸਭ ਤੋਂ ਅਮੋਲਕ ਤੇ ਸਭ ਤੋਂ ਵੱਡਮੁੱਲੀ ਦਾਤ ਜਿਹੜੀ ਹੈ ਉਹ ਇੱਕ ਗੁਰਸਿੱਖੀ ਹੈ, ਇੱਕ ਮਹਾਰਾਜ ਦਾ ਨਾਮ ਹੈ। ਸੋ ਖਾਲਸਾ ਜੀ ਐਸੀ ਗੁਰਸਿੱਖੀ ਨੂੰ ਅਪਣਾਈਏ ਜਿਸ ਗੁਰਸਿੱਖੀ ਦੇ ਰਸਤੇ ਚੱਲਦਿਆਂ ਸਾਡਾ ਉਧਾਰ ਹੋਵੇ, ਸਾਨੂੰ ਆ ਜੰਜਾਲਾਂ ਤੋਂ ਨਿਕਲਣਾ ਪਵੇ। ਖਾਲਸਾ ਜੀ ਕਈ ਮਾਂ ਪਿਓ ਦੁਖੀ ਨੇ, ਕਈ ਬੱਚੇ ਦੁਖੀ ਨੇ, ਕਈ ਇਸਤਰੀਆਂ ਦੁਖੀ ਨੇ, ਕਈ ਮਰਦ ਦੁਖੀ ਨੇ। ਸੋ ਇਹ ਸਾਰੇ ਜੰਜਾਲ ਸਾਡੇ ਤੇ ਪਏ ਹੋਏ ਜਿਹੜੇ ਨੇ, ਇਹ ਅਸੀਂ ਆਪ ਪਾਏ ਹਾਂ, ਅਸੀਂ ਆਪ ਇਹਦੇ ਵਿੱਚ ਧੱਸਦੇ ਗਏ ਹਾਂ। ਹੁਣ ਨਿਕਲਣ ਦਾ ਕੋਈ ਰਸਤਾ ਨਹੀਂ। ਇੱਥੋਂ ਕੱਢਣ ਵਾਸਤੇ ਗੁਰੂ ਦਾ ਆਸਰਾ ਲੈਣਾ ਪੈਣਾ, ਗੁਰੂ ਦੀ ਓਟ ਲੈਣੀ ਪੈਣੀ, ਕਿਉਂਕਿ ਗੁਰੂ ਤੋਂ ਬਿਨਾਂ ਖਾਲਸਾ ਜੀ ਕੋਈ ਵੀ ਬੰਦਾ ਗਿਆਨ ਨਹੀਂ ਕਰਾ ਸਕਦਾ। ਗੁਰੂ ਵੱਡਾ, ਗੁਰੂ ਵਰਗਾ ਸ੍ਰੇਸ਼ਟ ਕੋਈ ਨਹੀਂ, ਗੁਰੂ ਵਰਗੀ ਮੱਤ ਦੇਣ ਵਾਲਾ ਕੋਈ ਨਹੀਂ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੇ ਚਰਨਾਂ ਵਿੱਚ ਜੁੜੀਏ, ਭਾਈ ਕੇਸਾ ਧਾਰੀ ਹੋਈਏ, ਅੰਮ੍ਰਿਤ ਧਾਰੀ ਹੋਈਏ, ਬਾਣੀ ਪੜ੍ਹੀਏ। ਸਤਿਗੁਰ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਜਿਹੜੇ ਸਤਿਗੁਰ ਦੇ ਸਿੱਖ ਸੱਜਣਾ ਚਾਹੁੰਦੇ ਨੇ ਪੂਰਨ ਤੌਰ ਤੇ, ਚਾਹੇ ਕੋਈ ਮੁਸਲਮਾਨ ਹੋਵੇ ਚਾਹੇ ਕੋਈ ਹਿੰਦੂ ਹੋਵੇ, ਮਹਾਰਾਜ ਦਾ ਅੰਮ੍ਰਿਤ ਪਾਨ ਕਰਕੇ ਸਿੱਖ ਸਜੇ। ਜਿਹੜਾ ਕੋਈ ਭਾਈ ਸਹਿਜਧਾਰੀ ਰਹਿਣਾ ਚਾਹੁੰਦਾ ਜਿਵੇਂ ਹੋਰ ਧਰਮਾਂ ਦੇ ਮੁਸਲਮਾਨ ਜਾਂ ਹਿੰਦੂ, ਉਹ ਸਤਿਗੁਰ ਦੇ ਉਪਦੇਸ਼ ਨੂੰ ਕਮਾਉਣ। ਉਪਦੇਸ਼ ਕਮਾਉਣ ਨਾਲ ਵੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਮਹਾਰਾਜ ਦੇ ਚਰਨਾਂ ਕਮਲਾਂ ਦਾ ਧਿਆਨ ਧਰਿਆ ਸੁੱਖ ਪ੍ਰਾਪਤ ਹੁੰਦਾ। ਗੁਰੂ ਹੋਣਾ ਖਾਲਸਾ ਜੀ ਜ਼ਿੰਦਗੀ ਵਿੱਚ ਅਤਿ ਜ਼ਰੂਰੀ ਹੈ। ਜਿਨ੍ਹਾਂ ਦਾ ਗੁਰੂ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਨਾਂ ਲੈਣਾ ਵੀ ਮਾੜਾ ਹੈ। ਇੱਥੋਂ ਤੱਕ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨਾਂ ਲੈਣਾ ਵੀ ਉਹਨਾਂ ਬੰਦਿਆਂ ਦਾ ਮਾੜਾ ਹੈ ਜਿਨ੍ਹਾਂ ਨੇ ਆਪਣਾ ਗੁਰੂ ਨਹੀਂ ਧਾਰਨ ਕੀਤਾ। ਤੇ ਖਾਲਸਾ ਜੀ ਬਹੁਤੇ ਸਾਡੇ ਸਿੱਖ ਨੇ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੇ ਹੁੰਦਿਆਂ ਸੁੰਦਿਆਂ ਵੀ ਮਹਾਰਾਜ ਦੇ ਚਰਨੀ ਨਹੀਂ ਜੁੜਦੇ। ਸਤਿਗੁਰ ਦੇ ਚਰਨਾਂ ਵਿੱਚ ਜੁੜੀਏ, ਸਿੱਖੀ ਧਾਰਨ ਕਰੀਏ, ਮੁੱਖ ਤੇ ਦਾੜਾ ਪ੍ਰਕਾਸ਼ ਕਰੀਏ, ਮਰਦਾਂ ਵਾਲੀ ਜ਼ਿੰਦਗੀ ਜੀਏ।
ਹੇਜੜਿਆਂ ਵਾਲੀ ਜ਼ਿੰਦਗੀ ਨਾ ਜੀਏ। ਖਾਲਸਾ ਜੀ, ਜਿਵੇਂ ਕੋਈ ਸ਼ੇਰ ਹੋਵੇ ਤੇ ਉਹਨੂੰ ਮੁੰਨ ਦਿੱਤਾ ਜਾਵੇ, ਉਹ ਸ਼ੇਰ ਨਹੀਂ ਲੱਗਦਾ, ਸ਼ੇਰ ਨਹੀਂ ਲੱਗਦਾ। ਤੁਸੀਂ ਆਮ ਦੇਖਿਆ ਹੋਵੇਗਾ, ਸ਼ੇਰਨੀ ਦੇ ਮੁੱਖ ਤੇ ਵਾਲ ਨਹੀਂ, ਪਰ ਸ਼ੇਰ ਦੇ ਮੁੱਖ ਤੇ ਵਾਲ ਨੇ, ਇਸੇ ਕਰਕੇ ਉਹਦੀ ਪਹਿਚਾਣ ਹੈ। ਦਾੜ੍ਹੇ ਕੇਸ ਨਾਲ ਮਰਦ ਦੀ ਪਛਾਣ ਹੁੰਦੀ ਹੈ। ਸੋ ਭਾਈ ਐਵੇਂ ਸੰਸਾਰ ਵਾਸਤੇ, ਦੁਨੀਆ ਦੇ ਵਿੱਚ ਨੱਕ ਰੱਖਣ ਵਾਸਤੇ, ਆਪਣੇ ਆਪ ਨੂੰ ਪਤਾ ਨਹੀਂ ਕਿੱਡਾ ਕੁ ਸੋਹਣਾ ਖਵਾਉਣ ਵਾਸਤੇ ਸਤਿਗੁਰ ਦੀ ਦਿੱਤੀ ਹੋਈ ਮੋਹਰ ਨੂੰ ਕਤਲ ਨਾ ਕਰਾਈਏ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਕੇਸਾ ਧਾਰੀ ਹੋਣ ਵਿੱਚ ਲਾਹਾ ਹੈ। ਕੀ ਲਾਹਾ ਹੈ ਖਾਲਸਾ ਜੀ? ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ ਉਹ ਅਕਾਲ ਪੁਰਖ ਜਿਹੜਾ ਵਾਹਿਗੁਰੂ ਹੈ, ਉਹਨੂੰ ਕੇਸਵ ਕਿਹਾ ਜਾਂਦਾ। ਕੇਸਵ ਦਾ ਮਤਲਬ ਕੀ ਹੈ? ਕੇਸਾਧਾਰੀ। ਉਹ ਅਕਾਲ ਪੁਰਖ ਵਾਹਿਗੁਰੂ ਖੁਦ ਕੇਸਾਧਾਰੀ ਹੈ। ਜਿੰਨੇ ਦੇਵੀ ਦੇਵਤੇ ਹਨ ਸਭ ਕੇਸਾਧਾਰੀ ਹਨ। ਸਤਿਗੁਰ ਕਲਗੀਧਰ ਪਾਤਸ਼ਾਹ ਮਹਾਰਾਜ ਕੇਸਾਧਾਰੀ ਹਨ। ਸਤਿਗੁਰੂ ਜੀ ਨੇ ਸਾਨੂੰ ਆਪਣਾ ਸਰੂਪ ਦਿੱਤਾ। ਸਤਿਗੁਰੂ ਜੀ ਦੇ ਸਰੂਪ ਵਰਗੇ ਖਾਲਸਾ ਜੀ ਬਣੀਏ, ਸਤਿਗੁਰੂ ਜੀ ਵਰਗੇ ਬਣੀਏ। ਆਪਣੀ ਮਨ ਪਿੱਛੇ ਲੱਗ ਕੇ, ਆਪਣੀ ਮੱਤ ਪਿੱਛੇ ਲੱਗ ਕੇ ਆਪਣਾ ਜੀਵਨ ਨਾ ਗਰਕ ਕਰੀਏ। ਇਹ ਜੀਵਨ ਮੁੜ ਮੁੜ ਕੇ ਨਹੀਂ ਮਿਲਣਾ। ਬੜਾ ਵੱਡਾ ਪ੍ਰੋਸੈਸ ਹੈ ਖਾਲਸਾ ਜੀ ਧਰਤੀ ਤੇ ਜੰਮਣ ਦਾ। ਪਹਿਲਾਂ ਸਾਡੀ ਮੌਤ ਹੁੰਦੀ ਹੈ, ਮੌਤ ਹੋਣ ਤੋਂ ਬਾਅਦ ਰੂਹ ਉਸ ਦੇਸ਼ ਨੂੰ ਜਾਂਦੀ ਹੈ ਜਿੱਥੇ ਸਾਡਾ ਲੇਖਾ ਜੋਖਾ ਹੋਣਾ। ਜੇ ਸਾਡੇ ਪਾਪ ਹੋਏ ਤਾਂ ਕਈ ਕੁਝ ਰਸਤੇ ਵਿੱਚ ਸਾਨੂੰ ਮਿਲਦਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਅੱਗ ਦੀਆਂ ਨਦੀਆਂ ਜਿਨ੍ਹਾਂ ਨੂੰ ਪਾਰ ਕਰਨਾ ਪੈਂਦਾ। ਇਹ ਸਰੀਰ ਨੂੰ ਥੋੜ੍ਹਾ ਕੋਈ ਦੁੱਖ ਲੱਗਦਾ। ਤੁਸੀਂ ਕਦੇ ਅਨੁਭਵ ਕਰਕੇ ਦੇਖਿਆ ਇਹ ਚੀਜ਼ ਦਾ ਕਿ ਤੁਸੀਂ ਹੱਥ ਤੇ ਕੈਂਚੀ ਮਾਰੋ, ਹੱਥ ਤੇ ਕਰਦ ਮਾਰੋ, ਤੁਹਾਨੂੰ ਦੁੱਖ ਹੁੰਦਾ। ਉਹ ਦੁੱਖ ਤੁਹਾਨੂੰ ਨਹੀਂ ਹੁੰਦਾ, ਤੁਹਾਡੀ ਆਤਮਾ ਨੂੰ ਹੁੰਦਾ। ਮਰੇ ਬੰਦੇ ਦਾ ਸਾਰਾ ਸਰੀਰ ਪਾੜ ਦਿੰਦੇ ਨੇ, ਉਹਨੂੰ ਤਾਂ ਕੋਈ ਦੁੱਖ ਨਹੀਂ ਹੁੰਦਾ। ਦੁੱਖ ਤੁਹਾਡੀ ਆਤਮਾ ਨੂੰ ਹੁੰਦਾ। ਇਹੋ ਹੀ ਦੁੱਖ ਤੁਹਾਨੂੰ ਅੱਗੇ ਹੋਣਾ, ਜਿਹੜਾ ਅੱਜ ਸਾਨੂੰ ਸਰੀਰ ਵਿੱਚ ਫੀਲ ਹੁੰਦਾ ਹੈ ਨਾ, ਸਰੀਰ ਵਿੱਚ ਸਾਨੂੰ ਦੁੱਖ ਲੱਗਦਾ ਹੈ ਕਿ ਸਾਨੂੰ ਕੋਈ ਗਾਲਾਂ ਕੱਢੇ, ਉਸੇ ਵੇਲੇ ਅਸੀਂ ਅੱਖਾਂ 'ਚੋਂ ਪਾਣੀ ਸਿੱਟ ਦਿੰਦੇ ਹਾਂ, ਉਹ ਤੁਹਾਡੀ ਆਤਮਾ ਨੂੰ ਬੋਲ ਲੱਗਦੇ ਨੇ। ਤੁਹਾਨੂੰ ਕੋਈ ਸਰੀਰ ਤੇ ਮਾਰਦਾ ਹੈ, ਚੋਟ ਤੁਹਾਡੀ ਆਤਮਾ ਨੂੰ ਲੱਗਦੀ ਹੈ, ਉਹ ਤਾਂ ਕਰਕੇ ਰੋਂਦੀ ਹੈ ਖਾਲਸਾ ਜੀ। ਤੇ ਜਿਸ ਵੇਲੇ ਇੱਥੋਂ ਤੁਸੀਂ ਗਾਂਹ ਕੂਚ ਕਰਨਾ, ਜਾਣੀ ਤਾਂ ਆਤਮਾ ਹੀ ਹੈ, ਉਹੀ ਸਰੀਰ ਵਿੱਚ ਬਹਿ ਕੇ ਪਹਿਲਾਂ ਦੁੱਖ ਭੋਗਦੀ ਰਹੀ ਹੈ। ਤੇ ਅੱਗੇ ਜਿਹੜਾ ਲੋਕੀ ਕਹਿੰਦੇ ਨੇ ਲੈ ਕਿਹੜਾ ਕਿਸੇ ਨੇ ਵੇਖਿਆ, ਭਾਈ ਅੱਗੇ ਬਹੁਤ ਦੁੱਖ ਹੈ, ਇਹ ਦੁੱਖ ਇਹਨੂੰ ਸਹਿਣੇ ਪੈਂਦੇ। ਮਹਾਰਾਜ ਕਹਿੰਦੇ ਇਸ ਧਰਤੀ ਤੇ ਤਾਂ ਇੱਕ ਸੂਰਜ ਹੈ, ਜਦੋਂ ਉਹ ਰਾਹੇ ਲੈ ਕੇ ਜਾਂਦੇ ਨੇ, ਹੁਣ ਵੱਖ-ਵੱਖ ਰਾਹ ਨੇ ਸਾਰੇ। ਇਹ ਨਹੀਂ ਵੀ ਹਰ ਮਰਦ ਆਉਂਦੀ ਲੰਘਦਾ, ਆਪੋ ਆਪਣੇ ਕਰਮਾਂ ਅਨੁਸਾਰ, ਆਪੋ ਆਪਣੇ ਖਾਲਸਾ ਜੀ ਪਾਪਾਂ ਅਨੁਸਾਰ ਉਹ ਰਸਤਾ ਬਣਦਾ। ਉਹਦੀ ਫਿਰ ਜਮ ਲੈ ਕੇ ਜਾਂਦੇ। ਕਹਿੰਦੇ ਜਮ ਜਿਹੜੇ ਨੇ ਨਾ ਉਹਨਾਂ ਦਾ ਦੇਖੋ ਆਪਾਂ ਗੱਲ ਕਰਦੇ ਜਮ ਕਹਿ ਤਾ ਛੋਟਾ ਜਿਹਾ ਸ਼ਬਦ ਹੈ ਬਸ ਠੀਕ ਠਾਕ ਹੈ, ਪਰ ਕਹਿੰਦੇ ਨੇ ਜਮ ਜਿਹੜੇ ਨੇ ਉਹਨਾਂ ਦਾ ਐਡਾ ਭਿਆਨਕ ਰੂਪ ਹੈ, ਜਮਾਂ ਨੂੰ ਵੇਖਦਿਆਂ ਸਾਰ ਪ੍ਰਾਣ ਨਿਕਲ ਜਾਂਦੇ ਨੇ। ਐਡਾ ਭਿਆਨਕ ਰੂਪ ਜ਼ਿੰਦਗੀ 'ਚ ਨਹੀਂ ਦੇਖਦਾ ਕੋਈ ਬੰਦਾ, ਪਰ ਉਹ ਬੰਦਾ ਦੱਸ ਨਹੀਂ ਸਕਦਾ। ਉਸ ਵੇਲੇ ਉਹਦੇ ਸਾਰੇ ਇੰਦਰੇ ਖਿੱਚੇ ਜਾਂਦੇ ਨੇ, ਜ਼ਬਾਨ ਖਿੱਚੀ ਜਾਂਦੀ ਹੈ, ਬੋਲਿਆ ਨਹੀਂ ਜਾਂਦਾ ਵੀ ਸਾਹਮਣੇ ਕੌਣ ਖਲੋਤਾ ਹੈ ਤੇ ਮੈਨੂੰ ਕੀ ਕਹਿੰਦੇ ਨੇ।
ਉਹ ਬੋਲ ਕੇ ਬੰਦਾ ਨਹੀਂ ਦੱਸ ਸਕਦਾ। ਸੋ ਖਾਲਸਾ ਜੀ, ਹਮੇਸ਼ਾ ਆਪਣੇ ਜੀਵਨ ਵਾਸਤੇ ਸੁਚੇਤ ਹੋਈਏ। ਜਿੱਦਾਂ ਆਪਾਂ ਸੁਚੇਤ ਹੁੰਦੇ ਆ ਨਾ, ਸਾਨੂੰ ਫਿਕਰ ਹੁੰਦੀ ਹੈ ਕਿ ਭਾਈ ਮੈਂ ਜੀਵਨ ਵਿੱਚ ਕੋਈ ਤਰੱਕੀ ਕਰ ਲਵਾਂ, ਕੋਈ ਮੇਰੇ ਪੈਰ ਵੱਜ ਜਾਣ ਜਾਂ ਮੈਂ ਕਮਾਈ ਕਰ ਲਵਾਂ, ਸਾਰੀ ਉਮਰ ਦੀ ਰੋਟੀ ਬਣ ਜਾਵੇਗੀ, ਇਹਦੀ ਫਿਕਰ ਹੈ। ਸਾਨੂੰ ਫਿਕਰ ਹੈ ਸਾਡੇ ਬੱਚੇ ਵਧੀਆ ਪੜ੍ਹ ਜਾਣ, ਸਾਨੂੰ ਫਿਕਰ ਹੈ ਸਾਡੇ ਬੱਚਿਆਂ ਦੇ ਰਿਸ਼ਤੇ ਵਧੀਆ ਘਰ ਹੋ ਜਾਣ, ਸਾਡੇ ਬੱਚੇ ਵਧੀਆ ਸਟੈਂਡ ਹੋ ਜਾਣ, ਵਧੀਆ ਸਭ ਕੁਛ ਕਰ ਲੈਣ, ਤਰੱਕੀ ਕਰਨ, ਇਹ ਚੀਜ਼ ਦੀ ਫਿਕਰ ਹੈ ਨਾ। ਉੱਥੇ ਇਹ ਵੀ ਫਿਕਰ ਕਰੋ ਕਿ ਅਸੀਂ ਮਰਨਾ ਹੈ, ਮਰ ਕੇ ਕਿਹੜੇ ਦੇਸ਼ ਜਾਣਾ, ਉਹਦੀ ਫਿਕਰ ਵੀ ਕਰੋ ਕਿ ਉਹਦੇ ਵਾਸਤੇ ਨਾਮ ਧਨ ਇਕੱਠਾ ਕਰ ਲਈਏ, ਉਹਦੀ ਫਿਕਰ ਜ਼ਿਆਦਾ ਜ਼ਰੂਰੀ ਹੈ। ਬੱਚੇ ਤਾਂ ਖਾਲਸਾ ਜੀ ਸੰਸਾਰ ਵਿੱਚ ਸਵਾਸੇ ਤਾਂ ਸਭ ਦੇ ਖਤਮ ਹੋਣੇ, ਕਿਸੇ ਨੇ ਟਿਕੇ ਨਹੀਂ ਰਹਿਣਾ। ਕਿਸੇ ਦੇ ਬੱਚੇ ਪਹਿਲਾਂ ਤੁਰ ਜਾਂਦੇ ਨੇ, ਕਿਸੇ ਦੇ ਮਾਂ ਪਿਓ ਪਹਿਲਾਂ ਤੁਰ ਜਾਂਦੇ ਨੇ। ਇਹ ਸੰਸਾਰ ਐਵੇਂ ਹੀ ਕੂਚ ਕਰਦਾ ਆ ਰਿਹਾ, ਐਵੇਂ ਕੂਚ ਕਰ ਰਿਹਾ, ਐਵੇਂ ਕੂਚ ਕਰਦਾ ਰਹੇਗਾ, ਇਹਦੇ ਵਿੱਚ ਕੋਈ ਲਾਹਾ ਨਹੀਂ ਹੈ। ਹਾਂ, ਬੱਚਿਆਂ ਨੂੰ ਪ੍ਰੇਮ ਦਿਓ, ਬੱਚਿਆਂ ਨੂੰ ਸ਼ੁਭ ਗੁਣ ਸਿਖਾਓ, ਬੱਚਿਆਂ ਨਾਲ ਪਿਆਰ ਕਰੋ, ਪਰ ਸਤਿਗੁਰੂ ਅਕਾਲ ਪੁਰਖ ਨੂੰ ਭੁੱਲ ਕੇ ਕੀਤਾ ਹੋਇਆ ਬੱਚਿਆਂ ਨੂੰ ਪਿਆਰ ਖਾਲਸਾ ਜੀ ਵਿਅਰਥ ਹੈ ਤੇ ਮੋਹ ਦੇ ਸੰਸਾਰ, ਮੋਹ ਦੇ ਸਮੁੰਦਰ ਵਿੱਚ, ਮੋਹ ਮੋਹ ਦੇ ਟੋਭੇ ਵਿੱਚ ਸਿੱਟ ਦਿੰਦਾ, ਉਦੋਂ ਜ਼ਿੰਦਗੀ ਜਿਹੜੀ ਹੈ ਗਲ ਜਾਂਦੀ ਹੈ। ਇਹੀ ਰਸਨਾ ਹੈ, ਇਹੋ ਹੀ ਇੰਦਰੇ ਨੇ, ਇਹੋ ਰਸਨਾ ਜਦੋਂ ਪਰਮੇਸ਼ਰ ਦੀ ਉਸਤਤੀ ਕਰੇਗੀ ਤੇ ਅਕਾਲ ਪੁਰਖ ਦੇ ਚਰਨਾਂ ਕਮਲਾਂ ਨਾਲ ਜੋੜੇਗੀ। ਇਹੋ ਉਸ ਇਹੋ ਹੀ ਜੀਭਾ ਹੈ ਜਦੋਂ ਨਿੰਦਿਆ ਕਰੇਗੀ ਤੇ ਖਾਲਸਾ ਜੀ ਨਰਕਾਂ ਦੇ ਟੋਭੇ ਵਿੱਚ ਪਾ ਦੇਗੀ। ਸੋ ਮਹਾਰਾਜ ਨੇ ਜੋ ਜੋ ਸਾਨੂੰ ਇੰਦਰੇ ਲਾਏ ਨੇ, ਇਹਨਾਂ ਦਾ ਜਿਹੜਾ ਜਿਹੜਾ ਕੰਮ ਸੀ ਉਹ ਉਹ ਕੰਮ ਵਾਸਤੇ ਇਹਨਾਂ ਨੂੰ ਯੂਜ਼ ਕਰੀਏ, ਉਹ ਉਹ ਕੰਮ ਵਾਸਤੇ ਇਹਨਾਂ ਦੀ ਵਰਤੋਂ ਕਰੀਏ। ਹੱਥ ਮਹਾਰਾਜ ਨੇ ਦਿੱਤੇ ਨੇ ਨੇਕੀ ਕਰਨ ਵਾਸਤੇ, ਧਰਮ ਦੀ ਕਿਰਤ ਕਰਨ ਵਾਸਤੇ, ਕਿਰਤ ਕਰਕੇ ਜੋ ਲਿਆਂਦਾ ਹੈ ਉਹਦੇ ਵਿੱਚੋਂ ਵੰਡ ਕੇ ਛਕਣ ਵਾਸਤੇ, ਦਸਵੰਧ ਦੇਣ ਵਾਸਤੇ, ਇਹ ਹੱਥਾਂ ਨਾਲ ਚੰਗੇ ਸ਼ੁਭ ਕੰਮ ਕਰਨ ਵਾਸਤੇ ਹੱਥ ਦਿੱਤੇ ਨੇ, ਨਾ ਕਿ ਠੱਗੀਆਂ ਕਰਨ ਵਾਸਤੇ, ਨਾ ਕਿ ਚੋਰੀਆਂ ਕਰਨ ਵਾਸਤੇ, ਨਾ ਕਿ ਪੁਰਾਣੇ ਪਰਾਏ ਤਨਾਂ ਨੂੰ ਛੂਹਣ ਵਾਸਤੇ ਹੱਥ ਦਿੱਤੇ ਨੇ। ਪਰ ਸਾਡੇ ਹੱਥ ਪੁੱਠੇ ਕੰਮ ਲੱਗੇ ਹੋਏ। ਇਹ ਪੈਰ ਦਿੱਤੇ ਨੇ ਗੁਰੂ ਘਰਾਂ ਨੂੰ ਚੱਲ ਕੇ ਜਾਣ ਵਾਸਤੇ, ਚੰਗੇ ਕੰਮਾਂ ਨੂੰ ਕਰਨ ਵਾਸਤੇ ਜਾਣ ਵਾਸਤੇ, ਗੁਰੂ ਦੀ ਸੇਵਾ ਕਰਨ ਵਾਸਤੇ। ਸੋ ਭਾਈ ਅਸੀਂ ਮਾੜੇ ਪੁੱਠੇ ਰਸਤਿਆਂ ਵਿੱਚ ਇਹ ਜਾਂਦੇ ਨੇ, ਠੇਕਿਆਂ ਵੱਲ ਨੂੰ, ਠੱਗੀਆਂ ਵੱਲ ਨੂੰ, ਚੋਰੀਆਂ ਵੱਲ ਨੂੰ, ਕਿਸੇ ਨੂੰ ਲੁੱਟਣ ਵਾਸਤੇ। ਅੱਖਾਂ ਦਿੱਤੀਆਂ ਨੇ ਪਰਮੇਸ਼ਰ ਨੇ ਵਾਹਿਗੁਰੂ ਨੂੰ ਤੱਕਣ ਵਾਸਤੇ, ਬਾਣੀ ਪੜ੍ਹਨ ਵਾਸਤੇ, ਨਾਮ ਜਪਣ ਵਾਸਤੇ, ਗੁਰਸਿੱਖਾਂ ਦੀ ਗੁਰਮੁਖਾਂ ਦੀ ਸੰਗਤ ਕਰਨ ਵਾਸਤੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ। ਪਰ ਅਸੀਂ ਅੱਖਾਂ ਰੱਖੀਆਂ ਨੇ ਮਾੜਾ ਕੁਝ ਵੇਖਣ ਵਾਸਤੇ। ਮਹਾਰਾਜ ਨੇ ਕੰਨ ਦਿੱਤੇ ਨੇ ਸਤਿਗੁਰ ਦੀ ਬਾਣੀ ਸੁਣਨ ਵਾਸਤੇ, ਸ਼ੁਭ ਗੁਣ ਸੁਣਨ ਵਾਸਤੇ, ਮਹਾਰਾਜ ਦੀ ਕੀਰਤੀ, ਮਹਾਰਾਜ ਦਾ ਜਸ ਸੁਣਨ ਵਾਸਤੇ। ਪਰ ਅੱਜ ਕੱਲ੍ਹ ਖਾਲਸਾ ਜੀ ਬਾਣਾ ਪਾ ਕੇ, ਅੰਮ੍ਰਿਤਧਾਰੀ ਹੋ ਕੇ, ਸ਼੍ਰੀ ਸਾਹਿਬਾਂ ਪਾ ਕੇ ਤੇ ਗਾਣੇ ਕਿਹੜੇ ਲਾਏ ਹੁੰਦੇ ਨੇ, ਸ਼ਰਮ ਨਹੀਂ ਇਹੋ ਜਿਹੇ ਲੋਕਾਂ ਨੂੰ ਆਉਂਦੀ। ਭਾਈ ਤੁਹਾਡਾ ਅੱਗੇ ਜਾ ਕੇ ਵੀ ਭਲਾ ਨਹੀਂ ਹੋਣਾ, ਬੇਸ਼ੱਕ ਤੁਸੀਂ ਗੁਰੂ ਵਾਲੇ ਹੋ। ਸਤਿਗੁਰ ਸੱਚੇ ਪਾਤਸ਼ਾਹ ਕੱਲੇ ਕੱਲੀ ਗੱਲ ਦਾ ਹਿਸਾਬ ਲੈਣਗੇ। ਚੰਗਾ ਸੁਣੋ, ਮਹਾਰਾਜ ਦੀ ਬਾਣੀ ਸੁਣੋ। ਮਹਾਰਾਜ ਨੇ ਇੱਕ ਬੋਲ ਵੀ ਬੋਲਣਾ ਕੀਤਾ ਬਾਣੀ ਵਿੱਚ ਕਿ ਮਹਾਰਾਜ ਇਹੋ ਜਿਹੇ ਬੋਲ ਮੇਰੇ ਕੰਨੀ ਨਾ ਪਾਵੀਂ ਜਿਹੜੇ ਬੋਲਾਂ ਨਾਲ ਮੇਰਾ ਮਨ ਥਿੜਕ ਜਾਵੇ।
ਤੇ ਖਾਲਸਾ ਜੀ, ਅਸੀਂ ਕੀ ਕਰਦੇ ਹਾਂ? ਹੁਣ ਮੰਨ ਲਓ ਕਿਸੇ ਦਾ ਪੁੱਤ ਅਮਲੀ ਹੈ, ਨਸ਼ੇੜੀ ਹੈ, ਤੇ ਉਹ ਬੰਦਾ ਉਹ ਮਾਂ ਪਿਓ ਉਹਨੂੰ ਬੰਨ੍ਹ ਬੰਨ੍ਹ ਕੇ ਰੱਖਦਾ, ਤੇ ਪਰ ਨਸ਼ੇੜੀ ਹੋਣ ਦੇ ਬਾਵਜੂਦ ਮਾਂ ਪਿਓ ਕਹੇ ਕੋਈ ਨਹੀਂ ਪੁੱਤ ਤੂੰ ਨਜ਼ਾਰੇ ਲੈ, ਤੂੰ ਹੋਰ ਖਾ ਪੀ ਕੇ ਆਇਆ ਕਰ, ਤੇ ਉਹਨੇ ਬਹੁਤਾ ਖਾ ਕੇ ਮਰਨਾ ਹੀ ਹੈ। ਇਸੇ ਪ੍ਰਕਾਰ ਅਸੀਂ ਭਾਈ ਮਨ ਨੂੰ ਖੁੱਲ੍ਹ ਦਿੱਤੀ ਹੋਈ ਹੈ। ਜਿਵੇਂ ਅਮਲੀ ਬੰਦੇ ਨੂੰ ਮਾਂ ਪਿਓ ਬੰਨ੍ਹ ਬੰਨ੍ਹ ਕੇ ਰੱਖਦਾ ਹੈ ਨਾ, ਇਵੇਂ ਖਾਲਸਾ ਜੀ ਸਾਨੂੰ ਆਪਣੇ ਮਨ ਨੂੰ ਬੰਨ੍ਹਣਾ ਚਾਹੀਦਾ। ਅਸੀਂ ਇਹ ਮਨ ਨੂੰ ਆਜ਼ਾਦ ਛੱਡਿਆ ਹੋਇਆ, ਆਪਣੀ ਮਰਜ਼ੀ ਕਰਦਾ ਫਿਰਦਾ ਚੌਵੀ ਘੰਟੇ, ਸੁੱਤਿਆਂ ਵੀ ਮਰਜ਼ੀ ਕਰਦਾ, ਪੁੱਠੇ ਸਿੱਧੇ ਸੁਪਨੇ ਲੈ ਆਉਂਦਾ, ਤੇ ਦਿਨੇ ਜਾਗਦਾ ਵੀ ਹੁਜਤਾਂ ਕਰਦਾ, ਆਪਣੀ ਮਰਜ਼ੀ ਕਰਦਾ, ਤੇ ਕਿਹੜਾ ਸੁੱਖ ਹੈ? ਜਿੰਨਾ ਚਿਰ ਮਨ ਦੀ ਇਕਾਗਰਤਾ ਨਹੀਂ, ਉਨਾ ਚਿਰ ਸੁੱਖ ਦੀ ਪ੍ਰਾਪਤੀ ਨਹੀਂ ਹੋਣੀ, ਓਨਾ ਚਿਰ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਨਹੀਂ ਹੋਣੀ। ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਨ ਵਾਸਤੇ ਮਨ ਦੀ ਇਕਾਗਰਤਾ ਬਹੁਤ ਜ਼ਰੂਰੀ ਹੈ। ਮਨ ਦੀ ਇਕਾਗਰਤਾ ਆਉਂਦੀ ਹੈ ਨਾਮ ਜਪ ਕੇ, ਵਾਹਿਗੁਰੂ ਵਾਹਿਗੁਰੂ ਜਪ ਕੇ, ਬਾਣੀ ਪੜ੍ਹ ਕੇ, ਅਭਿਆਸ ਕਰਕੇ ਮਨ ਦੀ ਇਕਾਗਰਤਾ ਆਉਂਦੀ ਹੈ। ਤੇ ਮਨ ਦੀ ਇਕਾਗਰਤਾ ਦੇ ਨਾਲ ਖਾਲਸਾ ਜੀ ਅਰਦਾਸ ਹੁੰਦੀ ਹੈ, ਫਿਰ ਉਹ ਅਰਦਾਸ ਪਰਮੇਸ਼ਰ ਦੇ ਦਰ ਪ੍ਰਵਾਨੀ ਜਾਂਦੀ ਹੈ ਤੇ ਸਾਨੂੰ ਸੁੱਖ ਪ੍ਰਾਪਤ ਹੁੰਦਾ। ਸੋ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਧੰਨ ਧੰਨ ਭਾਗ ਤਿੰਨਾਂ ਗੁਰਮੁਖਾਂ ਜੋ ਗੁਰਸਿੱਖ ਲੈ ਮਨ ਜਿਣਤਿਆ। ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਗੁਰਸਿੱਖਾਂ ਦੇ ਵੱਡੇ ਭਾਗ ਨੇ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਸੁਣਿਆ ਤੇ ਗੁਰੂ ਦੀ ਸਿੱਖਿਆ ਨੂੰ ਸੁਣ ਕੇ ਆਪਣੇ ਮਨ ਨੂੰ ਜਿੱਤਿਆ, ਆਪਣੇ ਮਨ ਨੂੰ ਕਾਬੂ ਕੀਤਾ, ਆਸੇ-ਪਾਸੇ ਭੱਜਣ ਨਹੀਂ ਦਿੱਤਾ। ਜੇ ਮਨ ਕਹਿੰਦਾ ਮੈਂ ਸਵੇਰੇ ਉੱਠਾਂਗਾ ਪੰਜ ਵਜੇ, ਤਿੰਨ ਵਜੇ ਨਹੀਂ ਉੱਠਣਾ, ਪਰ ਗੁਰਮੁਖ ਕਹਿੰਦਾ ਨਹੀਂ, ਤੈਨੂੰ ਮੈਂ ਤਿੰਨ ਵਜੇ ਉਠਾਉਣਾ, ਤੈਨੂੰ ਮੈਂ ਉੱਠਣ ਨਹੀਂ ਦੇਣਾ ਪੰਜ ਵਜੇ। ਉਹ ਗੁਰਸਿੱਖ ਨੇ ਜਿਹੜੇ ਮਨ ਨੂੰ ਰੋਕਦੇ ਨੇ, ਫੜਦੇ ਨੇ। ਜੇ ਮਨ ਕਹਿੰਦਾ ਕੋਈ ਨਹੀਂ ਬਾਣੀ ਕੱਲ੍ਹ ਪੜ੍ਹ ਲਾਂਗੇ, ਅੱਜ ਰਹਿਣ ਦਿੰਦੇ, ਉਹ ਕਹਿੰਦਾ ਵੀ ਅੱਜ ਰੋਟੀ ਤੇਰੀ ਬੰਦ ਕਰੂੰਗਾ। ਸੋ ਖਾਲਸਾ ਜੀ ਉਹ ਗੁਰਸਿੱਖ ਨੇ। ਤੇ ਅਸੀਂ ਖੁੱਲ੍ਹਾ ਛੱਡਿਆ ਹੋਇਆ ਮਨ, ਖੁੱਲ੍ਹਾ ਛੱਡਿਆ ਹੋਇਆ ਮਨ ਵਿਕਾਰਾਂ ਦੇ ਘਰ ਨੂੰ ਭੱਜਦਾ ਹੈ, ਹੁਜਤਾਂ ਕਰਦਾ ਹੈ। ਸੋ ਖਾਲਸਾ ਜੀ ਇਸੇ ਪ੍ਰਕਾਰ ਮਨ ਨੂੰ ਕਾਬੂ ਕਰੀਏ। ਸਤਿਗੁਰੂ ਕਹਿੰਦੇ ਨੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜਤਿਆ। ਮਹਾਰਾਜ ਕਹਿੰਦੇ ਸਾਰਿਆਂ ਤੋਂ ਵੱਡੇ, ਸਭ ਸਾਧੂਆਂ ਤੋਂ, ਸਭ ਸੰਤਾਂ ਤੋਂ, ਸਭ ਬ੍ਰਹਮ ਗਿਆਨੀਆਂ ਤੋਂ ਵੱਡੇ ਭਾਗ ਉਸ ਗੁਰਸਿੱਖ ਦੇ ਨੇ ਜਿਹੜੇ ਗੁਰੂ ਦੇ ਚਰਨਾਂ ਨੂੰ ਮੁੜ ਆਉਂਦੇ ਨੇ, ਸਤਿਗੁਰੂ ਦੇ ਚਰਨਾਂ ਕਮਲਾਂ ਵਿੱਚ ਆ ਕੇ ਸਜ ਜਾਂਦੇ ਨੇ, ਜਿਹੜੇ ਕਹਿੰਦੇ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੁਹਾਡੇ ਤੋਂ ਬਿਨਾਂ ਅੱਜ ਤੋਂ ਬਾਅਦ ਕਿਤੇ ਨਹੀਂ ਝੁਕਾਂਗੇ, ਤੁਸੀਂ ਕਿਰਪਾ ਕਰੋ। ਉਹਨਾਂ ਦੇ ਮਹਾਰਾਜ ਕਹਿੰਦੇ ਸਾਰੇ ਬ੍ਰਹਮ ਗਿਆਨੀਆਂ, ਸੰਤਾਂ, ਸਾਧੂਆਂ ਤੋਂ ਵੱਡੇ ਭਾਗ ਨੇ। ਇਹ ਮਹਾਰਾਜ ਦੀ ਬਾਣੀ ਕਹਿੰਦੀ ਹੈ, ਮੈਂ ਆਪਣੇ ਕੋਲੋਂ ਖਾਲਸਾ ਨਹੀਂ ਕਹਿੰਦਾ। ਸਤਿਗੁਰ ਕਹਿੰਦੇ ਧੰਨ ਧੰਨ ਭਾਗ ਤਿੰਨਾਂ ਭਗਤ ਜਨਾਂ ਜੋ ਹਰਨਾਮਾ ਹਰ ਮੁਖ ਕਹਤੇ ਆ। ਕਹਿੰਦੇ ਵੱਡੇ ਭਾਗ ਨੇ ਭਗਤਾਂ ਦੇ ਜਿਹੜੇ ਹਰੀ ਦਾ ਨਾਮ ਮੁਖ ਤੋਂ ਬੋਲਦੇ ਨੇ। ਮਹਾਰਾਜ ਕਹਿੰਦੇ ਧੰਨ ਧੰਨ ਭਾਗ ਤਿੰਨਾਂ ਸੰਤ ਜਨਾਂ ਜੋ ਹਰ ਜਸ ਸ਼ਰਵਣੀ ਸੁਣਤੇ ਆ, ਜਿਹੜੇ ਕੰਨਾਂ ਨਾਲ ਵਾਹਿਗੁਰੂ ਦਾ ਨਾਮ ਸੁਣਦੇ ਨੇ, ਜਸ ਸੁਣਦੇ ਨੇ, ਉਹ ਵੱਡੇ ਭਾਗ ਨੇ ਸੰਤਾਂ ਦੇ। ਸਤਿਗੁਰ ਕਹਿੰਦੇ ਧੰਨ ਧੰਨ ਭਾਗ ਤਿੰਨਾਂ ਸਾਧ ਜਨਾਂ ਹਰ ਕੀਰਤਨ ਗਾਏ ਗੁਣੀ ਜਨ ਬਣਤੇ ਆ। ਕਹਿੰਦੇ ਉਹਨਾਂ ਸਾਧ ਜਨਾਂ ਦੇ ਵੀ ਭਾਗ ਧੰਨ ਨੇ ਜਿਹੜੇ ਕੀਰਤਨ ਸੁਣਦੇ ਨੇ ਤੇ ਗੁਣਾਂ ਵਾਲੇ ਬਣਦੇ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਪਰ ਸਭ ਤੋਂ ਵੱਡੇ ਭਾਗ ਗੁਰਸਿੱਖਾਂ।
ਸਭ ਤੋਂ ਵੱਡੇ ਭਾਗ ਖਾਲਸਾ ਜੀ ਮਹਾਰਾਜ ਨੇ ਗੁਰਸਿੱਖਾਂ ਦੇ ਕਿਹਾ, ਤੇ ਵੇਖੋ ਅਸੀਂ ਕੀ ਕਰਦੇ ਫਿਰਦੇ ਹਾਂ। ਸੋ ਆਪਣੇ ਮਨ ਤੇ ਕਾਬੂ ਕਰੀਏ, ਆਪਣੇ ਮਨ ਨੂੰ ਸਤਿਗੁਰ ਦੀ ਬਾਣੀ ਨਾਲ ਜੋੜੀਏ, ਬਾਣੀ ਨਾਲ ਲਾਈਏ, ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੀਏ। ਖਾਲਸਾ ਜੀ ਅਭਿਆਸ ਕਰੀਏ, ਹੌਲੀ ਹੌਲੀ ਕੋਈ ਵੀ ਕੰਮ ਹੋਵੇ ਜਦੋਂ ਉਹਨੂੰ ਕਰਨ ਲੱਗ ਪਈਏ ਉਹ ਹੋ ਜਾਂਦਾ। ਇਸੇ ਪ੍ਰਕਾਰ ਜਦੋਂ ਮਨ ਨੂੰ ਕਾਬੂ ਕਰਨ ਲੱਗ ਪਾਵੋਗੇ, ਮਨ ਕਾਬੂ ਜ਼ਰੂਰ ਹੋਵੇਗਾ, ਇਕਾਗਰਤਾ ਜ਼ਰੂਰ ਹੋਵੇਗੀ, ਫਿਰ ਸਾਰੀਆਂ ਕਿਰਪਾ ਹੋਣਗੀਆਂ। ਕਿਉਂਕਿ ਜਦੋਂ ਮਨ ਇਕਾਗਰ ਹੈ ਉਸ ਵੇਲੇ ਮੁਖੋਂ ਬੋਲਿਆ ਹੋਇਆ ਬੋਲ ਵੀ ਸੱਚ ਹੋਵੇਗਾ। ਇਹ ਸਤਿਗੁਰ ਦੀ ਕਿਰਪਾ ਹੈ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ, ਨਾਮਦਾਨ ਬਖਸ਼ਣ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।